Ghaggar ਦੀ।
ਅ, Ghaggar ਦਾ Level ਵੱਧ ਰਿਹਾ ਹੈ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਹੈਗਾ। ਭੰਖਰਪੁਰ ਤੇ ਪਾਣੀ ਦੁਪਹਿਰ ਦੇ ਕਰੀਬ ਉੱਥੇ ਸਾਢੇ ਗਿਆਰਾਂ ਫੀਟ ਸੀਗਾ, ਰਾਊਂਡ ਅਬਾਊਟ ਸੱਤਰ ਕੁ ਹਜ਼ਾਰ ਕੁਸੈਕ ਪਾਣੀ ਭੰਖਰਪੁਰ ਤੇ ਸੀਗਾ। ਉਹ ਸਾਰਾ ਪਾਣੀ ਫਲੋ ਹੋ ਕੇ Ghaggar ਦਾ ਸਰਾਲਾ ਹੈੱਡ ਤੇ ਆਉਣਾ ਹੈ ਤੇ ਸਰਾਲਾ ਹੈੱਡ ਤੇ ਹਾਲ ਦੀ ਘੜੀ ਪਾਣੀ ਦਾ Level ਫਲਕਚੁਏਟ ਕਰ ਰਿਹਾ ਹੈ, ਸੋਲਾਂ ਤੇ ਸਾਢੇ ਸੋਲਾਂ ਫੁੱਟ ਦੇ ਵਿੱਚ ਫਲਕਚੁਏਟ ਕੀਤਾ ਸੀਗਾ, ਅ, ਵਿੱਚ ਦੀ ਸਾਢੇ ਸੋਲਾਂ ਦੇ ਕਰੀਬ ਹੋ ਗਿਆ ਸੀ, ਹੁਣ ਹਾਲ ਦੀ ਘੜੀ ਸੋਲਾਂ ਫੁੱਟ ਫਿਰ ਤੋਂ ਹੋ ਗਿਆ ਹੈ ਤੇ ਪਾਣੀ ਦੀ ਨਿਕਾਸੀ ਹੋ ਵੀ ਰਹੀ ਹੈ, ਬਟ ਪਾਣੀ ਅੱਗੇ ਵੀ ਬਹੁਤ ਜ਼ਿਆਦਾ ਹੋਣ ਕਾਰਨ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਰਹੀ ਹੈ। ਪਿੱਛੋਂ ਪਾਣੀ ਆਂਦਾ ਹੋਣ ਕਰਕੇ ਸਾਡੇ ਆ- ਅ, ਜਿਹੜੇ ਪਿੰਡ ਹੈਗੇ ਉਂਸਰ, ਚਮਾਰੂ ਆਦਿ, ਜਿਹੜੇ ਪਿੰਡ ਵੀ Ghaggar ਦੇ ਕੰਢੇ ਤੇ ਪੈਂਦੇ ਆ, ਉਹਨਾਂ ਸਾਰਿਆਂ 'ਚ ਮੈਂ ਬੇਨਤੀ ਕਰ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਉੱਥੋਂ ਆਪਾਂ ਨੂੰ ਜਿਹੜੇ ਅ, ਬੱਚੇ ਹੈਗੇ, ਮਾਤਾਵਾਂ, ਭੈਣਾਂ, ਬਜ਼ੁਰਗ ਆਦਿ ਨੂੰ ਉੱਚੇ ਥਾਵਾਂ ਤੇ ਅਸੀਂ ਅੱਠ ਤੋਂ ਨੌ ਰਿਲੀਫ ਸੈਂਟਰ ਬਣਾਏ ਆ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ। ਇੱਕ ਰਾਤ ਦੀ ਗੱਲ ਹੈ, ਉੱਥੇ ਜੇ ਆਪਾਂ ਅ, ਅ, ਪਹਿਲਾਂ ਸ਼ਿਫਟ ਕਰ ਲਾਂਗੇ ਤਾਂ ਅ, ਕਿਸੇ ਵੀ ਐਕਚੁਅਲੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕਦਾ ਹੈ।
ਸਰ, ਇੱਥੇ ਕਿਹੜੀ ਕਿਹੜੀ ਟੀਮ ਡਿਪਲੋਏ ਕੀਤੀ ਗਈ ਹੈ?
ਅ, ਸਾਡੇ ਕੋਲ ਐਕਚੁਅਲੀ ਆਰਮੀ ਦੀ ਇੱਕ ਟੀਮ ਹੈਗੀ ਹੈ ਜਿਹਦੇ ਚ ਸੱਠ ਬੰਦੇ ਹੈਗੇ, ਐਨਡੀਆਰਐਫ ਦੀ ਇੱਕ ਟੀਮ ਹੈਗੀ ਤੀਹ ਬੰਦਿਆਂ ਦੀ, ਤੇ ਇਹ ਜਿਹੜੀਆਂ ਤੇ- ਅ, ਦੋ ਦੋ ਟੀਮਸ ਹੈ, ਇਹਨਾਂ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਅਸੀਂ ਸਾਡੇ ਕੋਲ ਟੋਟਲ ਇੱਕੀ ਦੇ ਕਰੀਬ ਪਿੰਡ ਹੈਗੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ ਹੋਣ ਦਾ ਖਦਸ਼ਾ ਹੈਗਾ ਤੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੋਂ ਇਵੈਕੂਏਟ ਕਰਕੇ ਸਾਡੇ ਰਿਲੀਫ ਸੈਂਟਰਸ ਤੇ ਆ ਜਾਣ। ਅ, ਪਰ ਅਸੀਂ ਅ, ਕਿਸੇ ਵੀ ਮਤਲਬ ਅਨਪ੍ਰੈਸੀਡੈਂਟਡ ਸਿਚੁਏਸ਼ਨ ਦੇ ਲਈ ਵੀ ਤਿਆਰੀ ਕਰਕੇ ਰੱਖੀ ਹੈ ਤੇ ਇਹ ਤਿੰਨ ਸੈਕਸ਼ਨਸ ਦੇ ਵਿੱਚ ਅ, ਅਸੀਂ ਟਰਾਈ ਕਰਾਂਗੇ, ਜੇ ਕਿਸੇ ਥਾਂ ਤੇ ਵੀ ਕਿਤੇ ਲੋੜ ਪੈਂਦੀ ਹੈ ਕਿਸੇ ਵੀ ਸਹਾਇਤਾ ਦੇਣ ਦੀ ਤਾਂ ਅਸੀਂ ਉੱਥੇ ਮੌਕੇ ਤੇ ਸਹਾਇਤਾ ਪ੍ਰੋਵਾਈਡ ਕਰਵਾਵਾਂਗੇ।
ਸਰ, ਇੱਕ ਹੋਰ ਸਵਾਲ ਹੈ ਬਸ ਮੇਰਾ ਕਿ ਸੋਸ਼ਲ ਮੀਡੀਆ ਤੇ ਕਈ ਵਾਰੀ ਫੇਕ ਜਿਹੜੀ ਵੀਡੀਓਜ਼ ਨੇ ਪਿਛਲੀ ਵਾਰੀ ਦੀਆਂ ਪਾ ਦਿੰਦੇ ਨੇ, ਇਹ ਅਪੀਲ ਕੀ ਹੈ ਪ੍ਰਸ਼ਾਸਨ ਵੱਲੋਂ ਕਿ ਲੋਕ ਉਹਦੇ ਵਿੱਚ ਨਾ ਆਉਣ ਕਿਸੇ ਵੀ ਤਰ੍ਹਾਂ?
ਅ, ਮੇਰੀ ਸਾਰੇ ਅ, ਰਾਜਪੁਰਾ ਵਾਸੀਆਂ ਨੂੰ, ਘਨੌਰ ਵਾਸੀਆਂ ਨੂੰ ਅਪੀਲ ਇਹੀ ਹੈ ਕਿ ਉਹ ਇਹਤਿਆਤ ਵਰਤਣ, ਘਨੌਰ ਅ, Ghaggar ਦੇ ਏਰੀਏ ਦੇ ਕੰਢੇ ਤੇ, ਦਰਿਆ ਦੇ ਕੰਢੇ ਤੇ ਨਾ ਜਾਣ। ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ, ਕਈ ਵਾਰੀ ਕਿਸੇ ਥਾਂ ਤੇ ਖੋਰਾ ਪੈਣ ਕਾਰਨ ਐਕਚੁਅਲੀ ਕੰਢਾ ਹੀ ਟੁੱਟ ਜਾਂਦਾ ਹੈ, ਤਾਂ ਇਸ ਕਰਕੇ ਉਹਦੇ 'ਚ ਡਿੱਗਣ ਦਾ, ਪੈਰ ਸਲਿੱਪ ਹੋ ਕੇ ਡਿੱਗਣ ਦਾ ਆਦਿ ਦਾ ਖਤਰਾ ਬਣਿਆ ਰਹਿੰਦਾ ਹੈ। ਉਸ ਚੀਜ਼ ਤੋਂ ਇਹਤਿਆਤ ਵਰਤਣ, Ghaggar ਦੇ ਆਲੇ ਦੁਆਲੇ ਨਾ ਜਾਣ, ਜਿੱਥੇ ਪਾਣੀ ਖੜਾ ਉੱਥੇ ਉਸ ਦੇ ਵਿੱਚ ਨਾ ਜਾਣ, ਅ, ਇਹਤਿਆਤ ਵਰਤਣ। ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਅ, ਇਸ ਸਥਿਤੀ ਨੂੰ ਨਜਿੱਠ ਲਿਆ ਜਾਏਗਾ। ਮੈਨੂੰ ਉਮੀਦ ਹੈ ਸਾਰੇ ਲੋਕ ਸਾਡਾ ਸਹਿਯੋਗ ਕਰਨਗੇ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੁਦਰਤੀ ਆਫਤ ਨੂੰ ਜ਼ਰੂਰ ਨਜਿੱਠ ਲਾਂਗੇ।
Ghaggar ਦੀ।
ਅ, Ghaggar ਦਾ Level ਵੱਧ ਰਿਹਾ ਹੈ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਹੈਗਾ। ਭੰਖਰਪੁਰ ਤੇ ਪਾਣੀ ਦੁਪਹਿਰ ਦੇ ਕਰੀਬ ਉੱਥੇ ਸਾਢੇ ਗਿਆਰਾਂ ਫੀਟ ਸੀਗਾ, ਰਾਊਂਡ ਅਬਾਊਟ ਸੱਤਰ ਕੁ ਹਜ਼ਾਰ ਕੁਸੈਕ ਪਾਣੀ ਭੰਖਰਪੁਰ ਤੇ ਸੀਗਾ। ਉਹ ਸਾਰਾ ਪਾਣੀ ਫਲੋ ਹੋ ਕੇ Ghaggar ਦਾ ਸਰਾਲਾ ਹੈੱਡ ਤੇ ਆਉਣਾ ਹੈ ਤੇ ਸਰਾਲਾ ਹੈੱਡ ਤੇ ਹਾਲ ਦੀ ਘੜੀ ਪਾਣੀ ਦਾ Level ਫਲਕਚੁਏਟ ਕਰ ਰਿਹਾ ਹੈ, ਸੋਲਾਂ ਤੇ ਸਾਢੇ ਸੋਲਾਂ ਫੁੱਟ ਦੇ ਵਿੱਚ ਫਲਕਚੁਏਟ ਕੀਤਾ ਸੀਗਾ, ਅ, ਵਿੱਚ ਦੀ ਸਾਢੇ ਸੋਲਾਂ ਦੇ ਕਰੀਬ ਹੋ ਗਿਆ ਸੀ, ਹੁਣ ਹਾਲ ਦੀ ਘੜੀ ਸੋਲਾਂ ਫੁੱਟ ਫਿਰ ਤੋਂ ਹੋ ਗਿਆ ਹੈ ਤੇ ਪਾਣੀ ਦੀ ਨਿਕਾਸੀ ਹੋ ਵੀ ਰਹੀ ਹੈ, ਬਟ ਪਾਣੀ ਅੱਗੇ ਵੀ ਬਹੁਤ ਜ਼ਿਆਦਾ ਹੋਣ ਕਾਰਨ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਰਹੀ ਹੈ। ਪਿੱਛੋਂ ਪਾਣੀ ਆਂਦਾ ਹੋਣ ਕਰਕੇ ਸਾਡੇ ਜਿਹੜੇ ਪਿੰਡ ਹੈਗੇ ਉਂਸਰ, ਚਮਾਰੂ ਆਦਿ, ਜਿਹੜੇ ਪਿੰਡ ਵੀ Ghaggar ਦੇ ਕੰਢੇ ਤੇ ਪੈਂਦੇ ਆ, ਉਹਨਾਂ ਸਾਰਿਆਂ 'ਚ ਮੈਂ ਬੇਨਤੀ ਕਰ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਉੱਥੋਂ ਆਪਾਂ ਨੂੰ ਜਿਹੜੇ ਬੱਚੇ ਹੈਗੇ, ਮਾਤਾਵਾਂ, ਭੈਣਾਂ, ਬਜ਼ੁਰਗ ਆਦਿ ਨੂੰ ਉੱਚੇ ਥਾਵਾਂ ਤੇ ਅਸੀਂ ਅੱਠ ਤੋਂ ਨੌ ਰਿਲੀਫ ਸੈਂਟਰ ਬਣਾਏ ਆ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ। ਇੱਕ ਰਾਤ ਦੀ ਗੱਲ ਹੈ, ਉੱਥੇ ਜੇ ਆਪਾਂ ਪਹਿਲਾਂ ਸ਼ਿਫਟ ਕਰ ਲਾਂਗੇ ਤਾਂ ਕਿਸੇ ਵੀ ਐਕਚੁਅਲੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕਦਾ।
ਸਰ, ਇੱਥੇ ਕਿਹੜੀ ਕਿਹੜੀ ਟੀਮ ਡਿਪਲੋਏ ਕੀਤੀ ਗਈ ਹੈ?
ਸਾਡੇ ਕੋਲ ਐਕਚੁਅਲੀ ਆਰਮੀ ਦੀ ਇੱਕ ਟੀਮ ਹੈਗੀ ਹੈ ਜਿਹਦੇ 'ਚ ਸੱਠ ਬੰਦੇ ਹੈਗੇ, ਐਨਡੀਆਰਐਫ ਦੀ ਇੱਕ ਟੀਮ ਹੈਗੀ ਤੀਹ ਬੰਦਿਆਂ ਦੀ, ਤੇ ਇਹ ਜਿਹੜੀਆਂ ਦੋ ਟੀਮਸ ਹੈ ਇਹਨਾਂ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਅਸੀਂ ਸਾਡੇ ਕੋਲ ਟੋਟਲ ਇੱਕੀ ਦੇ ਕਰੀਬ ਪਿੰਡ ਹੈਗੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ ਹੋਣ ਦਾ ਖਦਸ਼ਾ ਹੈਗਾ, ਤੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੋਂ ਇਵੈਕੂਏਟ ਕਰਕੇ ਸਾਡੇ ਰਿਲੀਫ ਸੈਂਟਰਸ ਤੇ ਆ ਜਾਣ। ਪਰ ਅਸੀਂ ਕਿਸੇ ਵੀ ਮਤਲਬ ਅਨਪ੍ਰੈਸੀਡੈਂਟਡ ਸਿਚੁਏਸ਼ਨ ਦੇ ਲਈ ਵੀ ਤਿਆਰੀ ਕਰਕੇ ਰੱਖੀ ਹੈ, ਤੇ ਇਹ ਤਿੰਨ ਸੈਕਸ਼ਨਸ ਦੇ ਵਿੱਚ ਅਸੀਂ ਟਰਾਈ ਕਰਾਂਗੇ ਜੇ ਕਿਸੇ ਥਾਂ ਤੇ ਵੀ ਕਿਤੇ ਲੋੜ ਪੈਂਦੀ ਹੈ ਕਿਸੇ ਵੀ ਸਹਾਇਤਾ ਦੇਣ ਦੀ ਤਾਂ ਅਸੀਂ ਉੱਥੇ ਮੌਕੇ ਤੇ ਸਹਾਇਤਾ ਪ੍ਰੋਵਾਈਡ ਕਰਵਾਵਾਂਗੇ।
ਸਰ, ਇੱਕ ਹੋਰ ਸਵਾਲ ਹੈ ਬਸ ਮੇਰਾ ਕਿ ਸੋਸ਼ਲ ਮੀਡੀਆ ਤੇ ਕਈ ਵਾਰੀ ਫੇਕ ਜਿਹੜੀ ਵੀਡੀਓਜ਼ ਨੇ ਪਿਛਲੀ ਵਾਰੀ ਦੀਆਂ ਪਾ ਦਿੰਦੇ ਨੇ, ਇਹ ਅਪੀਲ ਕੀ ਹੈ ਪ੍ਰਸ਼ਾਸਨ ਵੱਲੋਂ ਕਿ ਲੋਕ ਉਹਦੇ ਵਿੱਚ ਨਾ ਆਉਣ ਕਿਸੇ ਵੀ ਤਰ੍ਹਾਂ?
ਮੇਰੀ ਸਾਰੇ ਰਾਜਪੁਰਾ ਵਾਸੀਆਂ ਨੂੰ, ਘਨੌਰ ਵਾਸੀਆਂ ਨੂੰ ਅਪੀਲ ਇਹੀ ਹੈ ਕਿ ਉਹ ਇਹਤਿਆਤ ਵਰਤਣ, ਘਨੌਰ Ghaggar ਦੇ ਏਰੀਏ ਦੇ ਕੰਢੇ ਤੇ, ਦਰਿਆ ਦੇ ਕੰਢੇ ਤੇ ਨਾ ਜਾਣ। ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ, ਕਈ ਵਾਰੀ ਕਿਸੇ ਥਾਂ ਤੇ ਖੋਰਾ ਪੈਣ ਕਾਰਨ ਐਕਚੁਅਲੀ ਕੰਢਾ ਹੀ ਟੁੱਟ ਜਾਂਦਾ ਹੈ, ਤਾਂ ਇਸ ਕਰਕੇ ਉਹਦੇ 'ਚ ਡਿੱਗਣ ਦਾ, ਪੈਰ ਸਲਿੱਪ ਹੋ ਕੇ ਡਿੱਗਣ ਦਾ ਆਦਿ ਦਾ ਖਤਰਾ ਬਣਿਆ ਰਹਿੰਦਾ ਹੈ। ਉਸ ਚੀਜ਼ ਤੋਂ ਇਹਤਿਆਤ ਵਰਤਣ, Ghaggar ਦੇ ਆਲੇ ਦੁਆਲੇ ਨਾ ਜਾਣ, ਜਿੱਥੇ ਪਾਣੀ ਖੜਾ ਉੱਥੇ ਉਸ ਦੇ ਵਿੱਚ ਨਾ ਜਾਣ, ਇਹਤਿਆਤ ਵਰਤਣ। ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਸਥਿਤੀ ਨੂੰ ਨਜਿੱਠ ਲਿਆ ਜਾਏਗਾ। ਮੈਨੂੰ ਉਮੀਦ ਹੈ ਸਾਰੇ ਲੋਕ ਸਾਡਾ ਸਹਿਯੋਗ ਕਰਨਗੇ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੁਦਰਤੀ ਆਪਦਾ ਨੂੰ ਜ਼ਰੂਰ ਨਜਿੱਠ ਲਾਂਗੇ।
Ghaggar ਦੀ।
Ghaggar ਦਾ Level ਵੱਧ ਰਿਹਾ ਹੈ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਹੈਗਾ। ਭੰਖਰਪੁਰ ਤੇ ਪਾਣੀ ਦੁਪਹਿਰ ਦੇ ਕਰੀਬ ਉੱਥੇ ਸਾਢੇ ਗਿਆਰਾਂ ਫੀਟ ਸੀਗਾ, ਰਾਊਂਡ ਅਬਾਊਟ ਸੱਤਰ ਕੁ ਹਜ਼ਾਰ ਕੁਸੈਕ ਪਾਣੀ ਭੰਖਰਪੁਰ ਤੇ ਸੀਗਾ। ਉਹ ਸਾਰਾ ਪਾਣੀ ਫਲੋ ਹੋ ਕੇ Ghaggar ਦਾ ਸਰਾਲਾ ਹੈੱਡ ਤੇ ਆਉਣਾ ਹੈ, ਤੇ ਸਰਾਲਾ ਹੈੱਡ ਤੇ ਹਾਲ ਦੀ ਘੜੀ ਪਾਣੀ ਦਾ Level ਫਲਕਚੁਏਟ ਕਰ ਰਿਹਾ, ਸੋਲਾਂ ਤੇ ਸਾਢੇ ਸੋਲਾਂ ਫੁੱਟ ਦੇ ਵਿੱਚ ਫਲਕਚੁਏਟ ਕੀਤਾ ਸੀਗਾ, ਵਿੱਚ ਦੀ ਸਾਢੇ ਸੋਲਾਂ ਦੇ ਕਰੀਬ ਹੋ ਗਿਆ ਸੀ, ਹੁਣ ਹਾਲ ਦੀ ਘੜੀ ਸੋਲਾਂ ਫੁੱਟ ਫਿਰ ਤੋਂ ਹੋ ਗਿਆ ਹੈ ਤੇ ਪਾਣੀ ਦੀ ਨਿਕਾਸੀ ਹੋ ਵੀ ਰਹੀ ਹੈ, ਬਟ ਪਾਣੀ ਅੱਗੇ ਵੀ ਬਹੁਤ ਜ਼ਿਆਦਾ ਹੋਣ ਕਾਰਨ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਰਹੀ ਹੈ। ਪਿੱਛੋਂ ਪਾਣੀ ਆਂਦਾ ਹੋਣ ਕਰਕੇ ਸਾਡੇ ਜਿਹੜੇ ਪਿੰਡ ਹੈਗੇ ਉਂਸਰ, ਚਮਾਰੂ ਆਦਿ, ਜਿਹੜੇ ਪਿੰਡ ਵੀ Ghaggar ਦੇ ਕੰਢੇ ਤੇ ਪੈਂਦੇ ਆ, ਉਹਨਾਂ ਸਾਰਿਆਂ 'ਚ ਮੈਂ ਬੇਨਤੀ ਕਰ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਉੱਥੋਂ ਆਪਾਂ ਨੂੰ ਜਿਹੜੇ ਬੱਚੇ ਹੈਗੇ, ਮਾਤਾਵਾਂ, ਭੈਣਾਂ, ਬਜ਼ੁਰਗ ਆਦਿ ਨੂੰ ਉੱਚੇ ਥਾਵਾਂ ਤੇ ਅਸੀਂ ਅੱਠ ਤੋਂ ਨੌ ਰਿਲੀਫ ਸੈਂਟਰ ਬਣਾਏ ਆ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ। ਇੱਕ ਰਾਤ ਦੀ ਗੱਲ ਹੈ, ਉੱਥੇ ਜੇ ਆਪਾਂ ਪਹਿਲਾਂ ਸ਼ਿਫਟ ਕਰ ਲਾਂਗੇ ਤਾਂ ਅ, ਕਿਸੇ ਵੀ ਐਕਚੁਅਲੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕਦਾ ਹੈ।
ਸਰ, ਇੱਥੇ ਕਿਹੜੀ ਕਿਹੜੀ ਟੀਮ ਡਿਪਲੋਏ ਕੀਤੀ ਗਈ ਹੈ?
ਅ, ਸਾਡੇ ਕੋਲ ਐਕਚੁਅਲੀ ਆਰਮੀ ਦੀ ਇੱਕ ਟੀਮ ਹੈਗੀ ਹੈ ਜਿਹਦੇ ਚ ਸੱਠ ਬੰਦੇ ਹੈਗੇ, ਐਨਡੀਆਰਐਫ ਦੀ ਇੱਕ ਟੀਮ ਹੈਗੀ ਤੀਹ ਬੰਦਿਆਂ ਦੀ, ਤੇ ਇਹ ਜਿਹੜੀਆਂ ਤੇ- ਅ, ਦੋ- ਦੋ ਟੀਮਸ ਹੈ, ਇਹਨਾਂ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਹੈ। ਅਸੀਂ ਸਾਡੇ ਕੋਲ ਟੋਟਲ ਇੱਕੀ ਦੇ ਕਰੀਬ ਪਿੰਡ ਹੈਗੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ ਹੋਣ ਦਾ ਖਦਸ਼ਾ ਹੈਗਾ, ਤੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੋਂ ਇਵੈਕੂਏਟ ਕਰਕੇ ਸਾਡੇ ਰਿਲੀਫ ਸੈਂਟਰਸ ਤੇ ਆ ਜਾਣ। ਅ, ਪਰ ਅਸੀਂ ਅ, ਕਿਸੇ ਵੀ ਮਤਲਬ ਅਨਪ੍ਰੈਸੀਡੈਂਟਡ ਸਿਚੁਏਸ਼ਨ ਦੇ ਲਈ ਵੀ ਤਿਆਰੀ ਕਰਕੇ ਰੱਖੀ ਹੈ, ਤੇ ਇਹ ਤਿੰਨ ਸੈਕਸ਼ਨਸ ਦੇ ਵਿੱਚ ਅ, ਅਸੀਂ ਟਰਾਈ ਕਰਾਂਗੇ, ਜੇ ਕਿਸੇ ਥਾਂ ਤੇ ਵੀ ਕਿਤੇ ਲੋੜ ਪੈਂਦੀ ਹੈ ਕਿਸੇ ਵੀ ਸਹਾਇਤਾ ਦੇਣ ਦੀ, ਤਾਂ ਅਸੀਂ ਉੱਥੇ ਮੌਕੇ ਤੇ ਸਹਾਇਤਾ ਪ੍ਰੋਵਾਈਡ ਕਰਵਾਵਾਂਗੇ।
ਸਰ, ਇੱਕ ਹੋਰ ਸਵਾਲ ਹੈ ਬਸ ਮੇਰਾ ਕਿ ਸੋਸ਼ਲ ਮੀਡੀਆ ਤੇ ਕਈ ਵਾਰੀ ਫੇਕ ਜਿਹੜੀ ਵੀਡੀਓਜ਼ ਨੇ ਪਿਛਲੀ ਵਾਰੀ ਦੀਆਂ ਪਾ ਦਿੰਦੇ ਨੇ, ਇਹ ਅਪੀਲ ਕੀ ਹੈ ਪ੍ਰਸ਼ਾਸਨ ਵੱਲੋਂ ਕਿ ਲੋਕ ਉਹਦੇ ਵਿੱਚ ਨਾ ਆਉਣ ਕਿਸੇ ਵੀ ਤਰ੍ਹਾਂ?
ਮੇਰੀ ਸਾਰੇ ਅ, ਰਾਜਪੁਰਾ ਵਾਸੀਆਂ ਨੂੰ, ਘਨੌਰ ਵਾਸੀਆਂ ਨੂੰ ਅਪੀਲ ਇਹੀ ਹੈ ਕਿ ਉਹ ਇਹਤਿਆਤ ਵਰਤਣ, ਘਨੌਰ ਅ, Ghaggar ਦੇ ਏਰੀਏ ਦੇ ਕੰਢੇ ਤੇ, ਦਰਿਆ ਦੇ ਕੰਢੇ ਤੇ ਨਾ ਜਾਣ। ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ, ਕਈ ਵਾਰੀ ਕਿਸੇ ਥਾਂ ਤੇ ਖੋਰਾ ਪੈਣ ਕਾਰਨ ਐਕਚੁਅਲੀ ਕੰਢਾ ਹੀ ਟੁੱਟ ਜਾਂਦਾ ਹੈ, ਤਾਂ ਇਸ ਕਰਕੇ ਉਹਦੇ 'ਚ ਡਿੱਗਣ ਦਾ, ਪੈਰ ਸਲਿੱਪ ਹੋ ਕੇ ਡਿੱਗਣ ਦਾ ਆਦਿ ਦਾ ਖਤਰਾ ਬਣਿਆ ਰਹਿੰਦਾ ਹੈ। ਉਸ ਚੀਜ਼ ਤੋਂ ਇਹਤਿਆਤ ਵਰਤਣ, Ghaggar ਦੇ ਆਲੇ ਦੁਆਲੇ ਨਾ ਜਾਣ, ਜਿੱਥੇ ਪਾਣੀ ਖੜਾ ਉੱਥੇ ਉਸ ਦੇ ਵਿੱਚ ਨਾ ਜਾਣ, ਅ, ਇਹਤਿਆਤ ਵਰਤਣ। ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਅ, ਇਸ ਸਥਿਤੀ ਨੂੰ ਨਜਿੱਠ ਲਿਆ ਜਾਏਗਾ। ਮੈਨੂੰ ਉਮੀਦ ਹੈ ਸਾਰੇ ਲੋਕ ਸਾਡਾ ਸਹਿਯੋਗ ਕਰਨਗੇ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੁਦਰਤੀ ਆਪਦਾ ਨੂੰ ਜ਼ਰੂਰ ਨਜਿੱਠ ਲਾਂਗੇ।